ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL। ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਟੋਣਾ। ਅੱਜ ਅਸੀਂ ਪਹੁੰਚੇ ਹਾਂ ਮਾਲੇਰਕੋਟਲਾ ਵਾਰਡ ਨੰਬਰ ਦਸ ਦੇ ਵਿੱਚ, ਜਿੱਥੇ ਕਿ ਤੇਰਾਂ ਤੇਰਾਂ ਸੇਵਾ ਸੁਸਾਇਟੀ ਵੱਲੋਂ ਇੱਕ ਵੱਖਰਾ ਉਪਰਾਲਾ ਕੀਤਾ ਗਿਆ। ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਲੋੜਵੰਦ ਪਰਿਵਾਰਾਂ ਨੂੰ ਜੋ ਕਿ ਹੈਗੇ ਕਿੱਟਾਂ ਵੰਡੀਆਂ ਗਈਆਂ ਹੈਗੀਆਂ ਨੇਗੀਆਂ ਔਰ ਹੋਰ ਵੀ ਬਹੁਤ ਵੱਡੇ ਉਪਰਾਲੇ ਅੱਗੇ ਕਰਨ ਦੀ ਉਮੀਦ ਹੈ ਇਸ ਤੇਰਾਂ ਤੇਰਾਂ ਜੋ ਸੇਵਾ ਸੁਸਾਇਟੀ ਵੱਲੋਂ ਆ, ਜਿਹਦੇ ਕਿ ਅੱਸੀ ਦੇ ਲਗਭਗ ਮੈਂਬਰ ਇਸ ਸੁਸਾਇਟੀ ਨਾਲ ਜੁੜੇ ਹਨ। ਇਹ ਆਪਣੇ ਆਪ ਹੀ ਆਪਣੇ ਕੋਲੋਂ ਆਪ ਦੇ ਜੇਬ ਦੇ ਵਿੱਚੋਂ ਤਿਲ ਫੁੱਲ ਇਕੱਠਾ ਕਰਕੇ ਜੋ ਹੈਗਾ ਇਹ ਲੋਕਾਂ ਦੀ ਸੇਵਾ ਕਰਦੇ ਹਨ। ਕਿਸੇ ਬਾਹਰ ਕੰਪਨੀ ਤੋਂ ਫੰਡਿੰਗ ਜਾਂ ਕੋਈ ਹੋਰ ਕਿਸੇ ਪਾਸੋਂ ਕੋਈ ਸਹਾਇਤਾ ਨਹੀਂ ਲੈਂਦੇ। ਇਹਨਾਂ ਦੀ ਹੋਰ ਵੀ ਬਹੁਤ ਵੱਡੀ ਸੋਚ ਦਾ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਨਾਂ ਵੱਲੋਂ ਇੱਕ ਐਂਬੂਲੈਂਸ ਵੀ ਜਿਹੜੀ ਹੈਗੀ ਥੋੜ੍ਹੇ ਦਿਨਾਂ ਦੇ ਵਿੱਚ ਲਾਂਚ ਕੀਤੀ ਜਾਵੇਗੀ, ਜੋ ਕਿ ਤੇਰਾਂ ਤੇਰਾਂ ਦੇ ਨਾਂ 'ਤੇ ਚੱਲੇਗੀ। ਉਸ ਦਾ ਸਿਰਫ ਇਹਨਾਂ ਨੇ ਤੇਲ ਦਾ ਖਰਚਾ ਲੈਣਾ ਹੈਗਾ, ਕੋਈ ਕਿਸੇ ਮਰੀਜ਼ ਕੋਲੋਂ ਫਾਲਤੂ ਖਰਚਾ ਨਹੀਂ ਲਿੱਤਾ ਜਾਵੇਗਾ। ਤੁਹਾਡੀ ਗੱਲ ਕਰਾਵਾਂਗੇ ਉਸ ਤੇਰਾਂ ਤੇਰਾਂ ਸੁਸਾਇਟੀ ਦੇ ਮੈਂਬਰਾਂ ਦੇ ਨਾਲ, ਕਿੱਦਾਂ ਦੇ ਉਹਨਾਂ ਦੇ ਕੰਮ ਹੋਣਗੇ ਔਰ ਕਿੱਦਾਂ ਕਿੱਦਾਂ ਲੋਕਾਂ ਦੀ ਉਹ ਸਹਾਇਤਾ ਕਰਨਗੇ। ਸਾਡੇ ਨਾਲ ਜੁੜੇ ਰਹੋ ਜੀ, ਦੇਖਦੇ ਰਹੋ AMBEDKAR MISSION NEWS CHANNEL। ਜਿਹੜਾ ਤੁਸੀਂ ਅੱਜ ਇਹ ਉਪਰਾਲਾ ਤੇਰਾਂ ਤੇਰਾਂ ਸੁਸਾਇਟੀ ਦਾ ਕੀਤਾ, ਬਹੁਤ ਸੋਹਣਾ ਉਪਰਾਲਾ ਕੀਤਾ। ਬਹੁਤ ਜੇ ਕਹਿ ਲਈਏ ਆਪਾਂ ਇੱਕ ਯਾਦਗਾਰ, ਇੱਕ ਇਤਿਹਾਸਕ ਦਿਨ ਦੇ ਸਮੇਂ ਕੀਤਾ।
ਹਾਂਜੀ,
ਇਸ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ? ਕੀ ਤੁਹਾਡੀਆਂ ਜਿਹੜੀਆਂ ਹੈਗੀਆਂ ਨੇ ਲੋਕਾਂ ਪ੍ਰਤੀ ਭਾਵਨਾਵਾਂ?
ਲੋਕਾਂ ਪ੍ਰਤੀ ਭਾਵਨਾਵਾਂ ਜੀ ਇਹ ਨੇ, ਦੇਖੋ ਅਸੀਂ ਕਹਿੰਦੇ ਹਾਂ ਵੀ ਹਰ ਕੋਈ ਜ਼ਰੂਰਤਮੰਦ ਹੈ ਜਿਹੜਾ, ਸਾਡੀ ਕੋਸ਼ਿਸ਼ ਇਹ ਹੈ ਵੀ ਸਾਰੀ ਸੁਸਾਇਟੀ ਅਸੀਂ ਰਲ ਮਿਲ ਕੇ, ਇਕੱਲਾ ਬੰਦਾ ਕੋਈ ਕੁਛ ਨਹੀਂ ਕਰ ਸਕਦਾ। ਹੁਣ ਅੱਸੀ ਮੈਂਬਰ ਸਾਡੇ ਨਾਲ ਜੁੜ ਚੁੱਕੇ ਨੇ। ਅਸੀਂ ਜੋ ਵੀ ਕਿਸੇ ਨੂੰ ਕੋਈ ਜ਼ਰੂਰਤ ਹੋਊਗੀ ਉਹਦੀ ਜ਼ਰੂਰਤ ਪੂਰਾਂਗੇ, ਚਾਹੇ ਉਹ ਮੈਡੀਕਲ ਦੀ ਹੋਵੇ, ਚਾਹੇ ਉਹ ਐਜੂਕੇਸ਼ਨ ਦੀ ਹੋਵੇ, ਚਾਹੇ ਉਹ ਹੋਵੇ ਕੋਈ ਰਾਸ਼ਨ ਦੀ ਹੋਵੇ, ਚਾਹੇ ਕੋਈ ਕਿਸੇ ਨੂੰ ਜ਼ਰੂਰਤਮੰਦ ਨੂੰ ਕੋਈ ਹੋਰ ਚੀਜ਼ ਦੀ ਲੋੜ ਆ, ਜਾਣੀ ਕਿ ਜੇ ਜਿਸ ਤਰ੍ਹਾਂ ਦੀ ਵੀ ਹੋਊ। ਜਿੱਕਣ ਹੁਣ ਕੋਈ ਕੱਲ੍ਹ ਨੂੰ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜੇ ਬੰਦੇ ਦਾ ਕੰਮ ਘੱਟ ਚੱਲਦਾ ਵੀ ਉਹਨਾਂ ਦੇ ਮੁਤਾਬਕ ਉਹਨਾਂ ਨੂੰ, ਤਾਂ ਕਿ ਉਹ ਵੀ ਆਪਦੇ ਪੈਰਾਂ 'ਤੇ ਖੜ੍ਹੇ ਹੋ ਸਕਣ। ਅਸੀਂ ਜਿੰਨਾ ਕੁ ਸਾਡੇ ਕੋਲ ਫੰਡ ਹੋਇਆ ਕਰੂਗਾ ਉਹਦੇ ਮੁਤਾਬਕ ਅਸੀਂ ਉਹਦੀ ਮਦਦ ਕਰਿਆ ਕਰਾਂਗੇ, ਤਾਂ ਕਿ ਉਹ ਆਪਦੇ ਪੈਰਾਂ 'ਤੇ, ਇਹ ਆਪਾਂ ਉਹਨਾਂ ਨੂੰ ਲਾਚਾਰ ਨਹੀਂ ਕਰਨਾ ਹੈਗਾ, ਉਹਨਾਂ ਨੂੰ ਆਪਾਂ ਕੋਸ਼ਿਸ਼ ਕਰਨੀ ਆ ਵੀ ਖੜ੍ਹੇ ਕਰਨਾ ਆਪਾਂ ਨੇ। ਇਸੇ ਮਕਸਦ ਨਾਲ ਹੀ ਇਹ ਅਸੀਂ ਬਣਾਇਆ ਕਿ ਗੁਰੂ ਨਾਨਕ ਦੇਵ ਦੇ ਉਪਦੇਸ਼ 'ਤੇ ਚੱਲਦੇ ਹੋਏ ਵੀ ਤੇਰਾਂ ਤੇਰਾਂ ਜਿਹੜੀ ਵੈਲਫੇਅਰ ਸੁਸਾਇਟੀ ਆ ਵੀ ਸਾਰਾ ਕੁਛ ਮਾਲਕਾ ਤੇਰਾ ਹੀ ਹੈ, ਸਾਡੇ ਕੋਲੇ ਸਾਡਾ ਕੁਛ ਨਹੀਂ ਹੈਗਾ। ਅਤੇ ਇਹ ਜੇ ਜਦੋਂ ਅਸੀਂ ਸਾਰੇ ਇਹ ਸੋਚਣ ਲੱਗ ਜਾਂਦੇ ਵੀ ਸਭ ਕੁਛ ਤੇਰਾ ਹੀ ਆ, ਤਾਂ ਅਸੀਂ ਸਮਝ ਲਓ ਸੱਚਮੁੱਚ ਅਸੀਂ ਆਪਦੇ ਗੁਰੂ ਨਾਨਕ ਦੇਵ ਦੇ ਉਪਦੇਸ਼ 'ਤੇ ਚੱਲਾਂਗੇ।
ਕਿ ਲੋੜਵੰਦ ਪਰਿਵਾਰਾਂ ਨੂੰ ਜਿਹੜਾ ਹੈਗਾ ਤੁਹਾਡੇ ਤੱਕ ਪਹੁੰਚਣ ਵਾਸਤੇ, ਉਪਰਾਲਾ ਕਰਨ ਵਾਸਤੇ, ਅਹ ਜਿਹੜੇ ਸ਼ਹਿਰ ਦਾ ਉਹਨਾਂ ਨੂੰ ਤਾਂ ਪਤਾ ਲੱਗ ਹੀ ਜਾਂਦਾ, ਸ਼ਹਿਰ ਦੇ ਮੈਂਬਰ ਸਾਰੇ ਬੈਠੇ, ਜਿਹੜੇ ਬਾਹਰੋਂ ਵੀ ਕੁਝ ਪਿੰਡਾਂ ਦੇ ਵਿੱਚੋਂ ਹੁੰਦੇ ਨੇ, ਉਹ ਤੁਹਾਡੇ ਤੱਕ ਕਿਵੇਂ ਪਹੁੰਚ ਕਰ ਸਕਦੇ ਨੇ ਆਪਣੀ ਸੇਵਾ ਲੈਣ ਵਾਸਤੇ?
ਦੇਖੋ ਜੀ, ਫਿਲਹਾਲ ਫਿਲਹਾਲ ਤਾਂ ਸਾਡਾ ਹੈਗਾ ਸ਼ਹਿਰ ਤੱਕ ਸੀਮਤ। ਆਉਣ ਵਾਲੇ ਸਮੇਂ 'ਚ ਜਿਉਂ ਜਿਉਂ ਸਾਡੇ ਕੋਲ, ਦੇਖੋ ਮੇਰੀ ਗੱਲ ਸੁਣੋ, ਫੰਡ ਵੱਧਦਾ ਜਾਊਗਾ, ਫਿਰ ਅਸੀਂ ਉਹਨੂੰ ਉਹਦਾ ਉਹਦਾ ਦਾਇਰਾ ਵਧਾਵਾਂਗੇ। ਪਰ ਫਿਲਹਾਲ ਇਹ ਹੈਗਾ ਸਾਡਾ ਇਕੱਲਾ ਸ਼ਹਿਰ ਵਾਸਤੇ ਆ। ਦੇਖੋ ਸੈ ਜਦੋਂ ਜਿਉਂ ਜਿਉਂ ਹੁਣ ਦੇਖੋ ਸਾਨੂੰ ਪਿੰਡਾਂ 'ਚੋਂ ਵੀ ਮੈਂਬਰ ਜੁੜਨਗੇ, ਫਿਰ ਉੱਥੋਂ ਹੀ ਪਤਾ ਲੱਗੂ। ਜਿਉਂ ਜਿਉਂ ਸਾਡੀ ਜਿਹੜੀ ਸਾਡਾ ਜਿਹੜਾ ਫੰਡ ਵੱਧਦਾ ਜਾਊਗਾ ਤਾਂ ਅਸੀਂ ਸੇਵਾ ਕਰਦੇ ਰਹਾਂਗੇ। ਫਿਲਹਾਲ ਹੈਗਾ ਇਕੱਲਾ ਸ਼ਹਿਰ ਵਾਸਤੇ।
ਮੇਰਾ ਨਾਮ ਕਮਲ ਮੋਦੀ ਹੈ ਜੀ।
ਜਿਹੜੀ ਅੱਜ ਤੇਰਾਂ ਤੇਰਾਂ ਸੁਸਾਇਟੀ ਦੇ ਵਿੱਚ ਤੁਸੀਂ ਅਹ, ਜੁੜੇ ਹੋ ਇਹਨਾਂ ਦੇ ਨਾਲ, ਅਹ, ਕੀ ਜਿਹੜੇ ਹੈਗੇ ਨੇ, ਅਹ, ਕਿਵੇਂ ਦੇ ਕੰਮਕਾਰ ਜਿਹੜੇ ਸੁਸਾਇਟੀ ਦੇ ਹੋਣਗੇ ਤੁਹਾਡੇ ਵੱਲੋਂ ਕਮੇਟੀ ਦੇ ਹੱਕ ਦੇ ਵਿੱਚ?
ਮੈਨੂੰ ਸਰ ਜੁੜੇ ਨੂੰ ਦੂਸਰਾ ਮਹੀਨਾ ਹੀ ਹੈ ਹਜੇ। ਅਜਮੇਰ ਜੀ ਨੇ ਮੈਨੂੰ ਇਸ ਸੰਸਥਾ ਦੇ ਨਾਲ ਜੋੜਿਆ, ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਵੈਸੇ ਮੈਂ ਹੋਰ ਵੀ ਇੱਕ ਦੋ ਸੰਸਥਾਵਾਂ ਨਾਲ ਜੁੜਿਆ ਹੋਇਆ, ਸੇਵਾ ਦੇ ਕੰਮ ਪ੍ਰਭੂ ਦੀ ਕਿਰਪਾ ਹੈ ਤਾਂ ਭਾਗਾਂ ਦੇ ਵਿੱਚ ਹੈ ਕਿ ਅਸੀਂ ਸੇਵਾ ਕਰ ਰਹੇ ਹਾਂ, ਕਿਉਂਕਿ ਕਿਹਾ ਜਾਂਦਾ ਕਿ ਬੰਦਾ ਹੀ ਬੰਦੇ ਦਾ ਦਾਰੂ ਹੈ। ਪਰਮਾਤਮਾ ਵੀ ਬੰਦਿਆਂ ਰਾਹੀਂ ਇੱਕ ਦੂਜੇ ਬੰਦੇ ਦੀ ਮਦਦ ਕਰਵਾਉਂਦਾ ਹੈ ਅਤੇ ਆਪਣੇ ਆਪ ਨੂੰ ਬੜੇ ਭਾਗਾਂ ਵਾਲੇ ਮੰਨਦੇ ਆ ਕਿ ਸਾਨੂੰ ਇਸ ਯੋਗ ਪਰਮਾਤਮਾ ਨੇ ਸਮਝਿਆ। ਅਤੇ ਜਿਵੇਂ ਕਿ ਅਜਮੇਰ ਜੀ ਤੋਂ ਜਾਂ ਮਹਿੰਦਰ ਪਰੂਥੀ ਜੀ ਹੁਣ ਦੱਸ ਕੇ ਹਟੇ ਨੇ, ਮੈਨੂੰ ਪਤਾ ਲੱਗਿਆ ਕਿ ਇਹ ਸੰਸ ਸ਼ਹਿਰ ਦੇ ਵਿੱਚ ਜਿਹੜੇ ਵੀ ਜ਼ਰੂਰਤਮੰਦ ਹੈ ਔਰ ਵਾਕਈ ਉਹ ਜ਼ਰੂਰਤਮੰਦ ਹੋਣ, ਉਹਦੇ ਬਾਰੇ ਸਿਲੈਕਸ਼ਨ ਕਮੇਟੀ ਬਣੀ ਹੋਈ ਹੈ, ਸਿਲੈਕਟ ਕਰਦੇ ਹੈ ਔਰ ਉਹਨਾਂ ਦੀ ਮਦਦ ਸਿਰਫ ਇਸ ਕਰਕੇ ਕੀਤੀ ਜਾਂਦੀ ਹੈ ਕਿ ਉਹ ਵੀ ਇਸ ਦੁਨੀਆ ਦੇ ਵਿੱਚ ਰਹਿੰਦੇ ਹੋਏ ਆਪਣੇ ਆਪ ਨੂੰ ਸਰਵਾਈਵ ਕਰ ਸਕਣ। ਜਿਵੇਂ ਕਿ ਹੁਣ ਇਹਨਾਂ ਨੇ ਦੱਸਿਆ ਕਿ ਜੇ ਜ਼ਰੂਰਤਮੰਦ ਹੈਗਾ, ਉਹਨੂੰ ਅਸੀਂ ਲਾਚਾਰ ਵੀ ਨਹੀਂ ਕਰਨਾ। ਸਿਲਾਈ ਮਸ਼ੀਨ ਦਿੱਤੀ ਜਾ ਰਹੀ ਹੈ ਇੱਕ ਲੜਕੀ ਨੂੰ ਤਾਂ ਕਿ ਉਹ ਇੰਡੀਪੈਂਡੈਂਟ ਹੋ ਸਕੇ। ਇਹ ਨਹੀਂ ਕਿ ਕੇਵਲ ਅਸੀਂ ਸਿਰਫ ਉਹਦਾ ਪੇਟ ਪਾਲਣਾ ਅਤੇ ਉਹ ਮ ਲਾਚਾਰ ਹੋ ਜਾਵੇ। ਸੋ ਇਹ ਬੜਾ ਵਧੀਆ ਉਪਰਾਲਾ ਹੈ ਅਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਨਾਲ ਹੋਰ ਵੱਧ ਤੋਂ ਵੱਧ ਬੰਦੇ ਜੁੜਨ। ਦਾਇਰਾ ਵਧਾਉਣ ਦੀ ਗੱਲ ਕੀਤੀ ਹੈ ਕਿ ਪਿੰਡਾਂ ਦੇ ਵਿੱਚ ਜਾਂ ਹੋਰ ਨਾਲ ਜਿੰਨਾ ਵੀ ਮੈਕਸੀਮਮ ਕੀਤਾ ਜਾ ਸਕਦਾ ਹੋਇਆ, ਉਹ ਸਾਰੇ ਸਾਥੀ ਜੁੜੇ ਹੋਏ ਨੇ। ਰਹੀ ਗੱਲ ਫੰਡਸ ਦੀ, ਫੰਡਸ ਵੀ ਸਾਰੇ ਦੋਸਤ ਮਿੱਤਰ ਪਾ ਰਹੇ ਨੇ ਅਤੇ ਉਮੀਦ ਹੈ ਕਿ ਇਹ ਦਾਇਰਾ ਹੋਰ ਵਧੂਗਾ ਅਤੇ ਜਿੰਨੀ ਪਰਮਾਤਮਾ ਵੱਲੋਂ ਸਾਨੂੰ ਆਦੇਸ਼ ਹੋਊਗਾ, ਅਸੀਂ ਵੱਧ ਤੋਂ ਵੱਧ ਸੇਵਾ ਇਸ ਸੰਸਥਾ ਦੇ ਰਾਹੀਂ ਲੋਕਾਂ ਦੀ, ਜਨਤਾ ਦੀ ਕਰ ਸਕਾਂਗੇ।
ਅ, ਮੇਰਾ ਨਾਮ ਮਹਿੰਦਰ ਸਿੰਘ ਪਰੂਥੀ ਹੈ ਜੀ।
ਅਹ ਜਿਹੜਾ ਅੱਜ ਇੱਥੇ ਤੁਹਾਡੀ ਸੁਸਾਇਟੀ ਦੀ ਇਕੱਤਰਤਾ ਹੋਈ ਆ, ਅਹ ਕਿਸ ਮਕਸਦ ਨੂੰ ਲੈ ਕੇ ਹੋਈ ਆ, ਕੀ ਸੁਸਾਇਟੀ ਦਾ ਆਪਣਾ ਨਾਂ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਚਾਨਣਾ ਪਾਓ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਅੱਜ ਦੇ ਜਿਹੜੇ ਸ- ਦਿਹਾੜੇ ਦੀਆਂ ਅ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਕੋਟ ਕੋਟ ਪ੍ਰਣਾਮ ਕਰਦਾ, ਕਿਉਂਕਿ ਅੱਜ ਸਵੇਰੇ ਸ਼ਹੀਦੀ ਪੁਰਬ ਮਨਾਇਆ ਅਤੇ ਉਹਦੇ ਪੁਰਬ ਦੇ ਸੰਬੰਧ ਵਿੱਚ ਸਾਡੇ ਹਿੰਦੂ ਵੀਰ, ਸਾਡੇ ਸਿੱਖ ਵੀਰ ਸਾਰੇ ਅੱਜ ਇੱਕ ਅਸੀਂ ਤੇਰ੍ਹਾਂ ਤੇਰ੍ਹਾਂ ਸੁਸਾਇਟੀ ਦਾ ਗਠਨ ਕੀਤਾ ਸੀ। ਉਹ ਜਿਹੜੀ ਸੁਸਾਇਟੀ ਅੱਜ ਉਹਦੀ ਅ, ਇਕੱਤਰਤਾ ਹੋਈ ਹੈ, ਸਾਡੀ ਮੀਟਿੰਗ ਹੋ ਰਹੀ ਹੈ। ਉਹਦੇ ਵਿੱਚ ਇੱਕ ਫੈਸਲੇ ਅਸੀਂ ਲਏ ਸੀਗੇ ਵੀ ਗਰੀਬਾਂ ਦੀ ਸੇਵਾ, ਲੋੜਵੰਦਾਂ ਦੀ ਮਦਦ। ਉਹਦੇ ਵਿੱਚ ਅਸੀਂ ਇੱਕ ਸਿਲੈਕਸ਼ਨ ਕਮੇਟੀ ਬਣਾਈ ਆ। ਉਹ ਪੰਜ ਮੈਂਬਰੀ ਸਿਲੈਕਸ਼ਨ ਕਰਦੀ ਆ ਜਿਹਨਾਂ ਲੋੜਵੰਦਾਂ ਦੀ ਮਦਦ ਲਈ, ਚਾਹੇ ਉਹ ਰਾਸ਼ਨ ਦੀ ਕਿੱਟਾਂ ਨੇ, ਜਿਵੇਂ ਹੁਣ ਸਰਦੀਆਂ ਚੱਲ ਪਈਆਂ, ਕੰਬਲ, ਸੂਟ ਵਗੈਰਾ, ਉਹ ਚੀਜ਼ਾਂ ਨੇ, ਜਾਂ ਹੁਣ ਜਿਵੇਂ ਲੋੜਵੰਦਾਂ ਨੂੰ, ਲੜਕੀਆਂ ਨੂੰ ਸਿਲਾਈ ਮਸ਼ੀਨਾਂ, ਜਾਂ ਵਿਆਹ ਲਈ ਕੋਈ, ਜਿਵੇਂ ਅੱਜ ਕੁਛ ਅਸੀਂ ਫੰਡ ਵਿਆਹ ਲਈ ਵੀ ਡੋਨੇਟ ਕਰਦੇ ਹਾਂ, ਕਿਉਂਕਿ ਜਿਹੜਾ ਵੀ ਅਸੀਂ ਸਮਾਨ ਡੋਨੇਟ ਕਰਦੇ ਹਾਂ ਉਹਨਾਂ ਦੇ ਚਿਹਰੇ ਅਸੀਂ ਅੱਗੇ ਨਹੀਂ ਲੈ ਕੇ ਆਉਣੇ। ਸਭ ਤੋਂ ਵੱਡਾ ਇਹ ਸਾਡਾ ਫੈਸਲਾ ਅੱਜ ਸੁਸਾਇਟੀ ਨੇ ਕੀਤਾ ਵੀ ਜਿੰਨ ਜਿੰਨਾ ਵੀ ਕੋਈ ਰਾਸ਼ਨ ਜਾਂ ਲੋੜਵੰਦਾਂ ਦੀ ਮਦਦ ਲਈ ਕੋਈ ਵੀ ਕਿਸੇ ਕੋਈ ਵੀ ਚਿਹਰਾ ਅਸੀਂ ਅੱਗੇ ਲੈ ਕੇ ਨਹੀਂ ਆਉਣਾ, ਕਿਉਂਕਿ ਜੋ ਸਿਲੈਕਸ਼ਨ ਕਮੇਟੀ ਸਾਡੀ ਫੈਸਲਾ ਕਰ ਦੂ, ਉਹ ਸਾਰੇ ਸਿਲੈਕਸ਼ਨ ਕਮੇਟੀ ਦੇ ਹਿਸਾਬ ਨਾਲ ਉਹਨੂੰ ਸਿਲੈਕਸ਼ਨ ਕਰਨਗੇ ਜੀ।
ਜੇ ਜਿਹੜੀ ਤੁਸੀਂ ਇਹ ਕਮੇਟੀ ਬਣਾਈ ਹੈਗੀ ਹੈਗੀ, ਕਿ ਇਸ ਕਮੇਟੀ ਨੂੰ ਕੋਈ ਬਾਹਰੋਂ ਫੰਡਿੰਗ ਹੁੰਦੀ ਹੈ ਕਿ ਸਾਰੇ ਮੈਂਬਰ ਆਪਣੇ ਕੋਲੋਂ ਖਰਚਾ ਕਰਦੇ ਨੇ? ਕਿੰਨੇ ਮੈਂਬਰ ਹੈਗੇ ਨੇ ਕਮੇਟੀ ਦੇ?
ਹਾਂਜੀ, ਸਾਡੇ ਲਗਭਗ ਅੱਸੀ ਮੈਂਬਰ ਹੋ ਗਏ ਜੀ। ਪੰਜ ਸੌ ਰੁਪਏ ਪਰ ਮੰਥ ਅਸੀਂ ਰੱਖਿਆ, ਚਾਲੀ ਹਜ਼ਾਰ ਰੁਪਈਆ ਹੋ ਗਿਆ। ਪਰ ਅਸੀਂ ਇਸ ਮਹੀਨੇ ਦੇ ਵਿੱਚ ਜਿਹੜਾ ਹੁਣ ਖਰਚ ਕੋਈ ਹੋ ਨਹੀਂ ਰਿਹਾ, ਮਤਲਬ ਜਿਵੇਂ ਡਾਕਟਰ ਸਾਹਿਬ ਬੈਠੇ ਨੇ ਜਾਂ ਹੋਰ ਸਾਡੇ ਕਮੇਟੀ ਦੇ ਵਿੱਚੋਂ ਵੀ ਜਿਨ੍ਹਾਂ ਦੇ ਕੰਬਲ ਵਗੈਰਾ ਜਾਂ ਹੋਰ ਆਪਣੇ ਜੇਬ 'ਚੋਂ ਖਰਚ ਕਰਕੇ, ਉਹ ਕਹਿੰਦੇ ਸਾਡੀ ਇੱਛਾ ਮੁਤਾਬਕ ਅਸੀਂ ਖਰਚ ਕਰਦੇ ਹਾਂ। ਅਤੇ ਇਸ ਵਾਰ ਅਸੀਂ ਮਤਲਬ ਜਿਹੜੀਆਂ ਸਾਡੇ ਮੈਂਬਰ ਨੇ ਨਾ, ਉਹ ਖੁਦ ਵੀ ਇੰਟਰਸਟਿਡ ਨੇ ਵੀ ਪੰਜ ਸੌ ਰੁਪਏ ਦਾ ਛੱਡੋ ਜੀ, ਜੋ ਜਿੱਥੇ ਲੋੜ ਹੋਊ, ਚਾਹੇ ਉਹ ਪੰਜ ਹਜ਼ਾਰ ਦੀ ਹੋਵੇ, ਚਾਹੇ ਉਹ ਦਸ ਹਜ਼ਾਰ ਦੀ ਹੋਵੇ, ਚਾਹੇ ਉਹ ਦੋ ਹਜ਼ਾਰ ਦੀ ਹੋਵੇ, ਅਸੀਂ ਖੁਦ ਵੀ ਕਰਾਂਗੇ। ਇਹ ਪੰਜ ਸੌ ਰੁਪਏ ਦਾ ਸਿਰਫ ਇੱਕ ਜੋੜਨ ਦਾ ਇੱਕ ਸਾਡਾ ਇਹ ਸਿਸਟਮ ਬਣਾਇਆ ਵੀ ਇੱਕ ਇਸ ਪੰਜ ਸੌ ਰੁਪਏ 'ਚ ਤੁਸੀਂ ਜੁੜ ਜਾਓ, ਉਹਦਾ ਸਾਰਾ ਹਿਸਾਬ ਕਿਤਾਬ ਹਰ ਮੰਥ ਦੱਸਿਆ ਜਾਊ, ਅਤੇ ਇਸ ਕਰਕੇ ਉਹ ਇਹ ਇਸ ਕਰਕੇ ਪੰਜ ਸੌ ਰੁਪਏ ਰੱਖਿਆ ਜੀ।
ਹੁਣ ਤੱਕ ਤੁਸੀਂ ਕਿੰਨੇ ਕੁ ਜਿਹੜੇ ਲੋੜਵੰਦ ਪਰਿਵਾਰਾਂ ਦੀ ਮਦਦ ਕਰ ਚੁੱਕੇ ਹੋ?
ਅਸੀਂ ਹਰ ਮੰਥਲੀ ਵੰਡਦੇ ਹਾਂ ਜੀ। ਜਿਵੇਂ ਪਿਛਲੇ ਮੰਥ ਅੱਠ ਦਸ ਕਿੱਟਾਂ ਦੀ ਲੋੜ ਸੀ ਜਿਹੜੇ ਲੋੜਵੰਦਾਂ ਦੀ ਵੰਡੀਆਂ ਨੇ, ਜਾਂ ਹੋਰ ਵੀ ਸਮਾਨ ਅਸੀਂ ਪਿਛਲੇ ਮੰਥ ਵੀ ਵੰਡਿਆ ਸੀ। ਜਿਵੇਂ ਦੀਵਾਲੀ ਸੀਗੀ, ਅਸੀਂ ਦੀਵਾਲੀ 'ਤੇ ਜਾ ਕੇ ਜਿਹੜੇ ਝੁੱਗੀਆਂ ਵਾਲੇ ਸੀਗੇ, ਦੇਖੋ ਦੀਵਾਲੀ ਦੇ ਡੱਬੇ ਮਿਠਾਈਆਂ ਵਿਕਦੀਆਂ ਨੇ ਬਹੁਤ ਜ਼ਿਆਦਾ। ਜਦੋਂ ਅਸੀਂ ਝੁੱਗੀਆਂ ਦੇ ਅੱਧਾ ਅੱਧਾ ਕਿੱਲੋ ਦਾ ਡੱਬਾ ਵੰਡਿਆ ਨਾ, ਉੱਥੇ ਆਨੰਦ ਵੱਖਰਾ ਹੀ ਸੀ। ਉੱਥੇ ਮਨ ਬਹੁਤ ਖੁਸ਼ ਹੋਇਆ, ਕਿਉਂਕਿ ਉਹ ਲੋਕਾਂ ਨੂੰ ਜਦੋਂ ਮਠਿਆਈ ਗਈ ਆ ਨਾ, ਉਹ ਉਹਦੇ ਨਾਲ ਸਭ ਨੂੰ ਸਭ ਦੇ ਘਰਾਂ 'ਚ ਸ਼ਾਂਤੀ ਜਿਹੀ ਮਿਲੀ ਆ। ਇਹ ਬਹੁਤ ਵੱਡਾ ਉਪਰਾਲਾ ਸੀ।
ਜਿਵੇਂ ਦੇਖਿਆ ਜਾਵੇ, ਇਹ ਬਹੁਤ ਵਧੀਆ ਉਪਰਾਲਾ ਤੁਸੀਂ ਕੀਤਾ ਜਿਹੜਾ ਤੁਸੀਂ ਗਰੀਬਾਂ ਨੂੰ ਕਿੱਟਾਂ ਵੰਡ ਰਹੇ ਹੋ। ਇਸ ਤੋਂ ਬਿਨਾਂ ਜਿਵੇਂ ਮੈਡੀਕਲ ਸਹਾਇਤਾ ਵਿੱਚ ਇਹੋ ਜਿਹੇ ਲੋਕ ਵੀ ਹੁੰਦੇ ਨੇ ਜਿਹੜਾ ਆਪਣਾ ਇਲਾਜ ਖੁਦ ਨਹੀਂ ਕਰਾ ਸਕਦੇ ਹੈਗੇ, ਉਹ ਇਲਾਜ ਦੇ ਤੋੜੇ ਇਸ ਦੁਨੀਆ ਨੂੰ ਅਲਵਿਦਾ ਕੇ ਆਖ ਜਾਂਦੇ ਨੇ, ਕਿ ਉਹਨਾਂ ਸੰਬੰਧੀ ਵੀ ਕੋਈ ਤੁਹਾਡੀ ਸੁਸਾਇਟੀ ਵੱਲੋਂ?
ਹਾਂ, ਉਹ ਮੈਂ ਇੱਕ ਗੱਲ ਅਸੀਂ ਅਸੀਂ ਸਲਾਹ ਕੀਤੀ ਹੈ। ਦੇਖੋ ਵਾਰਡ ਨੰਬਰ ਦਸ ਲਈ ਮੇਰੇ ਵੱਲੋਂ ਮਤਲਬ ਕਿਹਾ ਸੀਗਾ, ਉਹ ਅਸੀਂ ਐਂਬੂਲੈਂਸ ਇੱਕ ਭੇਟ ਕੀਤੀ ਸੀ, ਉਹ ਵਾਰਡ ਨੰਬਰ ਦਸ ਦੀ ਸੀ। ਅੱਜ ਅਸੀਂ ਇਹ ਸਲਾਹ ਕਰ ਰਹੇ ਹਾਂ ਵੀ ਵਾਰਡ ਨੰਬਰ ਦਸ ਦੇ ਵਿੱਚ ਥੋੜ੍ਹੀ ਲੋੜ ਘੱਟ ਰਹਿੰਦੀ ਹੈ। ਮੈਂ ਤਾਂ ਕਹਿੰਦਾ ਲੋੜ ਨਾ ਹੀ ਪਵੇ ਕਿਸੇ ਨੂੰ, ਅਰਦਾਸ ਆ ਪਰਮਾਤਮਾ ਅੱਗੇ ਵੀ ਕਿਸੇ ਨੂੰ ਐਂਬੂਲੈਂਸ ਦੀ ਲੋੜ ਨਾ ਪਵੇ। ਐਂਬੂਲੈਂਸ ਦੇ ਨਾਲ ਨਾਲ ਜਿਵੇਂ ਕੋਈ ਮੈਡੀਸਲ ਮੈਡੀਕਲ ਦੀ ਸਾਡੇ ਕੋਲੇ ਕਈ ਸੰਸਥਾਵਾਂ ਹੈਗੀਆਂ ਜਿਹੜੀਆਂ ਮੈਡੀਕਲ ਦੇ ਸਟੋਰ ਖੋਲ੍ਹਣ ਨੂੰ ਵੀ ਤਿਆਰ ਨੇ, ਤੇਰ੍ਹਾਂ ਤੇਰ੍ਹਾਂ ਦੇ ਨਾਮ 'ਤੇ ਸਟੋਰ ਖੋਲ੍ਹਣ ਨੂੰ ਤਿਆਰ ਨੇ, ਮਤਲਬ ਫਰੀ ਆਫ ਕੋਸਟ ਦੇ ਵਿੱਚ ਵੀ ਵੰਡਣ ਨੂੰ ਤਿਆਰ ਬੈਠੀਆਂ ਨੇ। ਪਰ ਇਹ ਮਹਿੰਦਰ ਸਿੰਘ ਇਕੱਲਾ ਜਾਂ ਕੋਈ ਹੋਰ ਇਕੱਲਾ ਨਹੀਂ ਕਰ ਸਕਦਾ। ਇਹ ਜਿਵੇਂ ਅਸੀਂ ਅੱਜ ਅਸੀਂ ਮੈਂਬਰ ਜੁੜ ਰਹੇ ਹਾਂ, ਜਿਵੇਂ ਅੱਸੀ ਮੈਂਬਰ ਜੁੜ ਗਏ, ਅਸੀਂ ਡੇਢ ਦੋ ਸੌ ਮੈਂਬਰ ਸਾਡਾ ਜਦੋਂ ਹੋ ਜਾਊਗਾ, ਅਸੀਂ ਫਿਰ ਉਹ ਹਿਸਾਬ ਨਾਲ ਸਾਰਿਆਂ ਨੂੰ ਬੁਲਾ ਕੇ ਇੱਕ ਵੱਡਾ ਪ੍ਰੋਜੈਕਟ ਕਰਾਂਗੇ ਅਤੇ ਸ਼ਹਿਰ ਦੇ ਜਿਹੜੀਆਂ ਮੁੱਖ ਸੇਵਾਵਾਂ ਦੇ ਵਿੱਚ ਲੋੜਵੰਦਾਂ ਦਾ ਮੈਡੀਸਨ, ਦੇਖੋ ਮੈਡੀਸਨ ਦੀ ਬਹੁਤ ਜ਼ਿਆਦਾ ਲੋੜ ਆ, ਅਸੀਂ ਟਾਈਮ ਟੂ ਟਾਈਮ ਉਹਦੀ ਡਿਸਕਸ ਕਰਕੇ ਉਹ ਵੀ ਕਰਨ ਦਾ ਉਪਰਾਲਾ ਕਰਾਂਗੇ।